ਤੀਸਰੀ ਵਾਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਮੁਖ ਚੋਂ ਫਰਮਾਇਆ ਵੀ ਬਾਬਾ ਚੰਬਲਾ ਉੱਠ, ਇਹਨੂੰ ਲਾ ਪੱਲਾ। ਅੱਛਾ। ਤੇ ਬਾਬਾ ਜੀ ਨੇ ਉੱਠ ਕੇ ਤੇ ਆਹ ਸੱਤ ਵਾਰੀ ਪੱਲਾ ਇਸ ਤਰ੍ਹਾਂ ਲਾਇਆ ਉਹਦੇ ਸਰੀਰ ਤੇ। ਇੱਥੇ DGP ਆਈ ਆ, 2 ਮਹੀਨੇ ਹੋ ਗਏ ਇੱਥੇ, ਜਲੰਧਰ ਦੀ। ਜਿਹੜੀ ਬੀਬੀ ਹਿੰਦੀ ਬੋਲਦੀ ਸੀ, ਇੱਥੇ ਆਈ, 12-13 ਗੱਡੀਆਂ ਉਹਦੇ ਨਾਲ ਆ, ਉਹ ਲੈ ਕੇ ਗਈ ਇੱਥੋਂ ਰੱਖ ਕੇ। ਇੱਥੇ ਇੱਕ ਆਉਂਦੇ, ਇੱਥੇ ਫਿਲਮ ਦੇ ਦੋ ਤਿੰਨ ਫਿਲਮ ਦੀਆਂ ਹੀਰੋ ਆਈਆਂ ਬੰਬੇ ਤੋਂ, ਉਹ ਵੀ ਬਿਲਕੁਲ ਠੀਕ ਹੋਈਆਂ ਇੱਥੋਂ ਖੜੀ ਰੱਖ। Canada, America, England, Italy, Kuwait, Bahrain, Saudi Arab, Dubai, ਸਾਰੇ ਦੇਸ਼ਾਂ 'ਚ ਜਾਂਦੀ ਰੱਖ ਬਾਬਾ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਚੰਬਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਚਮੜੀ ਦੇ ਰੋਗ ਜਿਹੜੇ ਆ ਉਹ ਦੂਰ ਹੁੰਦੇ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜਿੱਥੇ ਅਸੀਂ ਬਾਹਰ ਗੁਰਦੁਆਰਾ ਸਾਹਿਬ ਦੇ ਖਲੋਤੇ ਹਾਂ। ਇੱਥੇ ਚਮੜੀ ਦੇ ਰੋਗ ਜਿਹੜੇ ਦੂਰ ਹੁੰਦੇ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਇਹ ਚਰਨ ਛੋਹ ਪ੍ਰਾਪਤ ਹੈ ਗੁਰਦੁਆਰਾ ਸਾਹਿਬ। ਤੇ ਕਿਸ ਤਰ੍ਹਾਂ ਇਹ ਜਿਹੜਾ ਵਰ ਮਿਲਿਆ ਇੱਥੇ ਤੇ ਕਿਸ ਤਰ੍ਹਾਂ ਚਮੜੀ ਦੇ ਰੋਗ ਦੂਰ ਹੁੰਦੇ ਨੇ, ਸਾਰੀ ਹੀ ਜਾਣਕਾਰੀ ਬਾਬਾ ਜੀ ਤੋਂ ਪ੍ਰਾਪਤ ਕਰਾਂਗੇ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ। ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਖੜ੍ਹੇ ਹਾਂ ਤੇ ਜੋ ਤੁਸੀਂ ਤਸਵੀਰ ਦੇਖ ਰਹੇ ਜੀ, ਇੱਥੇ ਉੱਤੇ ਲਿਖਿਆ ਹੋਇਆ ਵਾ ਬੋਰਡ ਦੇ ਉੱਪਰ ਕਿ ਰੱਖ ਇੱਥੋਂ ਲਓ ਜੀ। ਅੰਦਰ ਰੱਖ ਆ ਤੇ ਬਾਬਾ ਜੀ ਵੀ ਮੌਜੂਦ ਆ। ਆਓ ਬਾਬਾ ਜੀ ਦੇ ਨਾਲ ਗੱਲਬਾਤ ਕਰਦੇ ਆ। ਪਹਿਲਾਂ ਫਤਿਹ ਦੀ ਸਾਂਝ ਪਾਉਣੇ। ਬਾਬਾ ਜੀ, ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਵਾ ਉਹ ਸਾਨੂੰ ਦੱਸੋ।
ਇਹ ਚੰਬਲ ਪਿੰਡ ਦੇ ਵਾਹਿਗੁਰੂ ਬਾਬਾ ਜੀ ਹੋਏ ਆ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ। ਤੇ ਇਹ ਨਾਮ ਬੰਦਗੀ ਕਰਕੇ, ਅੰਮ੍ਰਿਤ ਵੇਲੇ ਨਾਮ ਜਪ ਕੇ, ਆਪਣੀ ਕਹੀ ਟੋਕਰੀ ਲੈ ਕੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੋਵਰ ਸਾਹਿਬ ਦੀ ਸੇਵਾ ਲੱਗੀ। ਤਰਨਤਾਰਨ ਸਾਹਿਬ ਛੇਵੇਂ ਪਾਤਸ਼ਾਹ ਜਨਮ ਹੋਇਆ ਹੈ ਗੁਰੂ ਹਰਗੋਬਿੰਦ ਸਾਹਿਬ ਦਾ। ਇਹ ਖੁਸ਼ੀ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤਰਨਤਾਰਨ ਸਾਹਿਬ ਵਾਲੇ ਸਰੋਵਰ ਦੀ ਸੇਵਾ ਲਵਾਈ। ਤੇ ਬਾਬਾ ਜੀ ਨੇਮੀ ਉੱਥੇ ਸੇਵਾ ਕਰਨ ਜਾਂਦੇ ਸੀ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਉੱਥੇ ਕੋਹੜ ਦੇ ਰੋਗ ਵਾਲਾ ਆ ਗਿਆ। ਪਾਤਸ਼ਾਹ ਦੀਵਾਨ ਸਜਿਆ ਸੀ ਤੇ ਕੋਹੜ ਦੇ ਰੋਗ ਵਾਲਾ ਆ ਗਿਆ। ਤੇ ਉਹਨੇ ਬਾਬਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਪਾਤਸ਼ਾਹ ਦੇ ਅਗਾੜੀ ਬੇਨਤੀ ਕੀਤੀ, ਬਾਬਾ ਜੀ, ਮੇਰਾ ਕੋਹੜ ਦਾ ਦੁੱਖ ਦਲਿੱਦਰ ਦੂਰ ਕਰੋ। ਤੇ ਛੇਵੇਂ ਪਾਤਸ਼ਾਹ ਨੇ ਆਵਾਜ਼ ਲਾਈ ਸੰਗਤ ਦੇ ਵਿੱਚ ਵੀ ਮੇਰਾ ਨੇਮੀ ਸਿੱਖ ਉੱਠੋ, ਜਿਹੜਾ ਨਿਤ ਨੇਮੀ ਹੋਵੇ, ਜਿਹੜਾ ਇੱਥੇ ਸੇਵਾ ਕਰਦਾ ਹੋਵੇ, ਇੱਥੋਂ ਜਲ ਪਾਣੀ ਨਾ ਛਕਦਾ ਹੋਵੇ, ਚਾਹ ਪਾਣੀ ਨਾ ਛਕਦਾ ਹੋਵੇ। ਬਾਬਾ ਜੀ ਹੈਗੇ ਸੀ ਵਿੱਚ ਇਕੱਲੇ ਹੀ ਇਸ ਕੰਮ ਵਾਲੇ, ਚਾਹ ਪਾਣੀ ਨਹੀਂ ਛਕਣ ਵਾਲੇ, ਪਰ ਬਾਬਾ ਜੀ ਨੇ ਸੋਚਿਆ ਵੀ ਕੋਈ ਹੋਰ ਵੀ ਹੋ ਸਕਦਾ। ਬਾਬਾ ਜੀ ਨਹੀਂ ਪਹਿਲੇ ਬਚਨ ਨਾਲ ਉੱਠੇ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਫਿਰ ਦੂਸਰਾ ਬਚਨ ਛੱਡਿਆ ਵੀ ਉਹ ਸਿੰਘ ਮੇਰਾ ਨੇਮੀ ਸਿੱਖ ਉੱਠੋ, ਇਹਨੂੰ ਸੱਤ ਵਾਰੀ ਲਾਓ ਪੱਲਾ ਕੋਹੜੇ ਨੂੰ, ਇਹਦਾ ਕੋਹੜ ਦੂਰ ਹੋਏ। ਤੇ ਬਾਬਾ ਜੀ ਫੇਰ ਨਹੀਂ ਉੱਠੇ। ਬਾਬਾ ਜੀ ਇਹ ਵੀ ਮਨ ਚ ਆਈ ਵੀ ਕੋਈ ਹੋਰ ਸਿੱਖ ਹੋ ਸਕਦਾ, ਮੈਂ ਇਕੱਲਾ ਨਹੀਂ ਗਾ। ਤੇ ਇਹ ਹੈਗੇ ਬਾਬਾ ਜੀ ਇਕੱਲੇ। ਫਿਰ ਤੀਸਰੀ ਵਾਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਮੁਖ ਚੋਂ ਫਰਮਾਇਆ ਵੀ ਬਾਬਾ ਚੰਬਲਾ ਉੱਠ, ਇਹਨੂੰ ਲਾ ਪੱਲਾ। ਅੱਛਾ। ਤੇ ਬਾਬਾ ਜੀ ਨੇ ਉੱਠ ਕੇ ਤੇ ਆਹ ਸੱਤ ਵਾਰੀ ਪੱਲਾ ਇਸ ਤਰ੍ਹਾਂ ਲਾਇਆ ਉਹਦੇ ਸਰੀਰ ਤੇ।
ਪੱਲਾ ਲਾ ਕੇ ਤੇ ਗਲ 'ਚ ਪੱਲਾ ਪਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਅਗਾੜੀ ਖਲੋ ਕੇ ਗੱਲ ਕਹੀ, ਬਾਬਾ ਜੀ, ਮੇਰੇ ਪੱਲੇ ਨਾਲ ਇਸ ਕੋਹੜੀ ਦਾ ਕੋਹੜ ਦੂਰ ਹੋ ਜਾਊਗਾ? ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਮੁਖ ਚੋਂ ਫਰਮਾਇਆ, ਜੇ ਪਹਿਲੇ ਦੂਸਰੇ ਵਚਨ ਨਾਲ ਉੱਠਦੋ, ਸਾਰੀ ਦੁਨੀਆ ਦੇ ਕੋਹੜ ਖਤਮ ਹੋ ਜਾਣਾ ਹੈ। ਹੁਣ ਤੇਰੇ ਦਰ ਤੇ ਚੰਬਲ, ਲੂਤ, ਦੱਦਰ, ਖਾਰਸ ਵਾਲੇ ਜਿੰਨੇ ਵੀ ਆਉਣਗੇ, ਚਮੜੀ ਦੇ ਰੋਗ ਵਾਲੇ, ਇੱਕ ਗੋਲ ਚੱਕਰੇ ਜਿਹੇ ਹੁੰਦੇ ਆ ਨਾ, ਲੂਤਾਂ ਹੋ ਜਾਂਦੀਆਂ ਸਰੀਰ ਤੇ, ਚੰਬਲ ਹੋ ਜਾਂਦੀ ਆ, ਪਾਣੀ ਵਗਣਾ, ਉਹ ਲਹੂ ਜਿਹਾ ਵਗਣਾ, ਕਚਲੂ ਜਿਹਾ ਵਗਣਾ, ਤੇ ਉਹ ਨਾ ਅਰਮਾਨ ਆਉਣਾ, ਜੇ ਆਉਣਾ ਵੀ ਆ, 2-4 ਦਿਨ ਅਰਮਾਨ ਆਉਣਾ ਦਵਾਈ ਖਾ ਕੇ, ਤੇ ਉਹ ਫਿਰ ਇਹ ਰੋਗ ਹੋ ਜਾਂਦਾ ਲੱਖਾਂ ਲੋਕਾਂ ਨੂੰ। ਤੇ ਉਹਨੇ ਆਹ ਬਾਬਾ ਜੀ ਨੇ ਆਖਿਆ ਵੀ ਮੇਰੇ ਦਰ ਤੋਂ 1 ਸਾਲ ਦਾ ਰਾਜੀ ਹੋਊਗਾ, ਤੇਰੇ ਭਾਵੇਂ ਜਿੰਨੇ ਮਰਜ਼ੀ ਚੰਬਲ, ਲੂਤ, ਦੱਦਰ, ਖਾਰਸ ਵਾਲੇ ਆਉਣਗੇ, ਉਨੇ ਰਾਜੀ ਹੋ ਜਾਣਗੇ। ਤੇ ਬਾਬਾ ਜੀ ਨੇ ਕਿਹਾ ਵੀ ਬਾਬਾ ਜੀ, ਮੇਰਾ ਤੇ ਪਿੰਡ ਜਿਹੜਾ ਗਰੀਬ ਜਿਹਾ ਵਾ, ਛੋਟਾ ਜਿਹਾ, ਤੇ ਅਸੀਂ ਅੰਨ ਪਾਣੀ ਨਹੀਂ ਛਕਾ ਸਕਦੇ ਇੰਨਿਆਂ ਨੂੰ, ਕਲਯੁੱਗ 'ਚ ਬਿਮਾਰੀ ਫੈਲ ਗਈ। ਤੇ ਬਾਬਾ ਜੀ ਨੇ ਕਿਹਾ, ਜਿਹੜਾ ਤੇਰੇ ਦਰ ਦਾ ਪਾਣੀ ਪੀਊਗਾ, ਪ੍ਰਸ਼ਾਦਾ ਛਕੂਗਾ, ਉਹਦਾ ਰੋਗ ਨਾ ਹਟੂਗਾ। ਅਸੀਂ ਬਾਹਰ ਲਿਖ ਕੇ ਲਾਇਆ ਵੀ ਸਾਡੇ ਪਿੰਡ ਦਾ ਪ੍ਰਸ਼ਾਦਾ ਰੋਗੀ ਨੇ ਨਹੀਂ ਛਕਣਾ। ਠੀਕ ਆ। ਇਹ ਬਾਬਾ ਜੀ ਦਾ ਇਤਿਹਾਸ ਸੀ। ਬਾਬਾ ਜੀ ਨੇਮੀ ਜਾਂਦੇ ਸੀ, ਨੇਮੀ ਆਉਂਦੇ ਸੀ। ਤੇ
ਇਹ ਉਹ ਬਾਬਾ ਜੀ ਰੱਖ ਆ ਜਿਹੜੀ
ਹਾਂਜੀ, ਇਹ ਅਸੀਂ ਰੱਖ ਜਿਹੜੀ ਜੀ, ਇਹ ਦਿੰਦੇ ਆ ਰੋਗੀ ਨੂੰ ਅਸੀਂ। ਪਹਿਲਾਂ ਅਸੀਂ ਮਰਜ਼ਾਦਾ ਦੱਸਦੇ ਆ ਤੇ ਫਿਰ ਅਸੀਂ ਰੱਖ ਦਿੰਦੇ ਆ, ਭਾਵੇਂ ਲਿਫਾਫੇ 'ਚ ਪਾ ਕੇ ਲੈ ਜੇ ਜਾ ਕੇ, ਇੱਕ ਕੁੱਜਾ ਲੈਣਾ ਐਡਾ ਕੋਰਾ।
ਠੀਕ ਹੈ ਜੀ।
ਇੱਕ ਕੌਲੀ ਲੈ ਲੈਣੀ, ਇੱਕ ਨਾਲ ਗਲਾਸ ਲੈ ਲੈਣਾ, ਭਾਵੇਂ ਸਟੀਲ ਦਾ ਹੋਵੇ, ਭਾਵੇਂ ਪਲਾਸਟਿਕ ਦਾ ਹੋਵੇ। ਉਹ ਰੱਖ ਜਿਹੜੀ ਆ, ਘਰ ਜਾ ਕੇ ਉਹ ਕੁੱਜਾ ਜਿਹੜਾ ਵਾ ਉਹਦੇ 'ਚ ਪਾ ਲੈਣੀ ਆ, ਕੁੱਜੇ 'ਚ ਪਾ ਕੇ ਉਸ ਕਮਰੇ 'ਚ ਲੈ ਜਾਣੀ ਆ ਜਿੱਥੇ ਕੋਈ ਇਹੋ ਜਿਹਾ ਬੰਦਾ ਨਾ ਆਵੇ, ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਬੀੜੀ ਇਹੋ ਜਿਹਾ ਇਸਤੇਮਾਲ ਨਾ ਕਰਦਾ, ਉਸ ਕਮਰੇ ਵਿੱਚ ਨਹੀਂ ਜਾਣਾ ਚਾਹੀਦਾ। ਜਿਹਨੂੰ ਰੋਗ ਆ, ਰੋਗੀ ਨੇ ਉਹਨੇ ਲਾਉਣੀ, ਉਹਨੇ ਰੱਖਣੀ, ਉਹਨੇ ਢੱਕਣੀ। ਸਵੇਰੇ ਅੰਮ੍ਰਿਤ ਵੇਲੇ ਉੱਠੋ, 5 ਵਜੇ, 4 ਵਜੇ, 6 ਵਜੇ, ਜਿੰਨੇ ਵਜੇ ਉੱਠਦੇ ਜੀ, ਇੱਕ ਨੇਮ ਬਣਾ ਕੇ ਉੱਠ ਕੇ ਲੈਟਰਿਨ ਬਾਥਰੂਮ ਜਾਓ, ਲੈਟਰਿਨ ਬਾਥਰੂਮ ਜਾ ਕੇ ਬੁਰਸ਼ ਕਰਨਾ, ਦਾਤਣ ਕਰਨੀ, ਮੂੰਹ ਸੁੱਚਾ ਰੱਖਣਾ, ਉਸ ਕਮਰੇ 'ਚ ਆ ਜਾਣਾ। ਉਸ ਕਮਰੇ 'ਚ ਆਣ ਕੇ ਥੋੜ੍ਹੀ ਜਿਹੀ ਰੱਖ ਕੱਢਣੀ ਇੰਨੀ ਕੁ, ਇਸ ਤਰ੍ਹਾਂ ਇਹਦੇ ਚੋਂ ਇੰਨੀ ਕੁ ਰੱਖ ਕੱਢਣੀ ਆ, ਇੰਨੀ ਕੁ ਰਹਿਣ ਦੇਣੀ ਆ ਥੋੜ੍ਹੀ ਜਿਹੀ, ਇੰਨੀ ਕੁ ਰਹਿਣ ਦੇਣੀ ਤੇ ਇਹਦੇ ਵਿੱਚ ਹੀ ਪਾਣੀ ਪਾ ਲੈਣਾ ਤੇ ਇਹਨੂੰ ਇਸ ਤਰ੍ਹਾਂ ਘੋਲ ਲੈਣਾ। ਘੋਲ ਕੇ ਇਸ ਤਰ੍ਹਾਂ ਸਾਰੇ ਸਰੀਰ ਤੇ ਲਾਉਣੀ। ਜੇ ਹੱਥ ਨਾਲ ਨਹੀਂ ਲੱਗਦੀ, ਐਡੀ ਕੁ ਲੀਰ ਲੈ ਕੇ ਉਹਨੂੰ ਐਂ ਲਬੇੜ ਕੇ ਸਾਰੇ ਸਰੀਰ ਤੇ ਮਲ ਸਕਦੇ ਜੇ। ਜੇ ਸਾਰੇ ਤੇ, ਤੇ ਸਾਰੇ ਤੇ ਲਾਓ, ਜੇ ਥੋੜ੍ਹੇ ਤੇ ਤੇ ਥੋੜ੍ਹੇ ਤੇ ਲਾਓ, ਲਾਉਣੀ ਸਾਰੇ ਸਰੀਰ ਤੇ। ਜੇ ਆਪਾਂ ਪਹਿਲੀ ਵਾਰ ਲਾਈ ਆ, ਮੁੱਕ ਗਈ, ਦੁਬਾਰਾ ਫੇਰ ਕੱਢੋ ਕੁੱਜੇ ਚੋਂ, ਫੇਰ ਲਾਓ, ਦੋ ਵਾਰਾਂ, ਤਿੰਨ ਵਾਰਾਂ, ਚਾਰ ਵਾਰਾਂ, 10 ਵਾਰਾਂ ਆਪਾਂ ਨੂੰ ਕੱਢਣੀ ਪਏ, ਕੱਢੀ ਜਾਣੀ ਤੇ ਲਾਈ ਜਾਣੀ। ਜਦੋਂ ਤੁਹਾਡੇ ਸਾਰੇ ਸਰੀਰ ਤੇ ਲੱਗ ਗਈ, ਉਸ ਤੋਂ ਬਾਅਦ ਸਿਮਰਨ ਕਰਨਾ। 5-10 ਮਿੰਟ, ਜਿੰਨਾ ਚਿਰ ਤੁਹਾਡਾ ਟਾਈਮ ਹੈ, 10 ਮਿੰਟ, 15 ਮਿੰਟ ਸਿਮਰਨ ਕਰਨਾ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਤੇਰਾ ਬੱਚਾ ਵਾਂ, ਤੇਰਾ ਪੁੱਤਰ ਹਾਂ, ਕਿਰਪਾ ਕਰ, ਰਹਿਮਤ ਕਰ, ਤੇਰੀ ਰੱਖ ਲਾਉਣਾ, ਮੇਰਾ ਚਮੜੀ ਦਾ ਦੁੱਖ ਦਰਦ ਦੂਰ ਕਰ। 10-15 ਮਿੰਟ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਕੌਲੀ ਧੋਣੀ ਨਹੀਂ। ਆਹ ਜਿਹੜੀ ਹੈ ਲਾਗੇ ਰਹਿਣ ਦੇਣੀ। ਪਾਣੀ ਜਿਹੜਾ ਬਚਿਆ ਕਿਸੇ ਗਮਲੇ ਗੁਮਲੇ 'ਚ ਜਾਂ ਰੁੱਖ ਰੱਖ ਨੂੰ ਜਾਂ ਦੀਵਾਰ ਨੂੰ ਇਸ ਤਰ੍ਹਾਂ ਪਾ ਦੇਣਾ। ਰੋਜ਼ ਇਸੇ ਤਰ੍ਹਾਂ ਕਰਨਾ। ਜਿਹਨੂੰ ਆ ਗਿਆ 40 ਦਿਨਾਂ ਤੋਂ ਪਹਿਲਾਂ ਅਰਮਾਨ, ਉਹਨੇ 40-42 ਦਿਨ ਲਾਉਣੀ ਆ।
ਕਈ ਵਾਰੀ ਗੱਲ ਹੁੰਦੀ ਆ ਵੀ ਕਈ ਵਾਰੀ ਰੋਗ ਜਿਹੜਾ ਫੁੱਲ ਕੇ ਬਾਹਰ ਆ ਜਾਂਦਾ, 2-4 ਦਿਨ ਵੱਧ ਲਾਉਣੀ ਪਈ ਤੇ ਵੱਧ ਲਾ ਲਿਓ, ਠੀਕ ਆ। ਬਿਲਕੁਲ ਜਿਹੜਾ ਇਹ ਮਰਜ਼ਾਦਾ ਤੇ ਚੱਲੂਗਾ, ਜਿਹੜੀ ਮਰਜ਼ਾਦਾ ਦੱਸੀ ਹੋਈ ਇਹ ਤੇ ਚੱਲੂਗਾ, ਬਿਲਕੁਲ ਉਹਨੂੰ ਅਰਮਾਨ ਆਉਣਾ ਵਾ, ਠੀਕ ਆ, ਬਿਲਕੁਲ ਕਿਰਪਾ ਹੋ ਜਾਣੀ।
ਅੱਛਾ ਬਾਬਾ ਜੀ, ਜਿਵੇਂ ਲੋਕਾਂ ਨੇ ਡਾਕਟਰਾਂ ਨੇ ਡਿਗਰੀਆਂ ਕੀਤੀਆਂ ਵਾ, ਕਈ ਲੋਕ ਇਹ ਵੀ ਕਹਿਣਗੇ ਕਿ ਡਾਕਟਰਾਂ ਤੋਂ ਅਰਮਾਨ ਨਹੀਂ ਆਉਂਦਾ ਇੱਥੋਂ, ਕੀ ਲੋਕਾਂ ਨੂੰ ਉਹਨਾਂ ਨੂੰ ਕਹਿਣਾ ਚਾਹੋਗੇ?
ਵਾਹਿਗੁਰੂ, ਇੱਥੇ ਡਾਕਟਰੀ ਫੇਲ ਆ। ਇੱਥੇ ਡਾਕਟਰੀ ਫੇਲ ਆ। ਇੱਥੇ ਕੋਈ ਵੀ ਜਿਹੜਾ ਡਾਕਟਰ ਆ, ਇਹ ਜਿਹੜਾ ਰੋਗ ਇਹਦੀ ਮਤਲਬ ਬਾਬਾ ਜੀ ਦੀ ਰੱਖ ਦੇ ਨਾਲ ਨਹੀਂ ਮਸਲਾ ਕੋਈ ਹੈਗਾ, ਕੋਈ ਢਾਹ ਨਹੀਂ ਸਕਦਾ।
ਆਉਂਦੇ ਇੱਥੋਂ?
ਹਾਂਜੀ, ਇੱਥੇ ਡਾਕਟਰ ਆਉਂਦੇ, ਬੜੇ ਬੜੇ ਇੱਥੇ ਡਾਕਟਰ ਆਉਂਦੇ, ਡਾਕਟਰ ਆਪ ਡਾਕਟਰਾਂ ਨੂੰ ਰੋਗ ਆ ਕਿ ਚੰਡੀਗੜ੍ਹ ਪਿੱਛੇ ਇੱਕ ਵੀਰ ਆਇਆ ਸੀ, ਉਹਦੀ ਘਰ ਦੀ ਨੂੰ ਸੀ ਤੇ ਉਹਦੀ ਮਾਤਾ ਨੂੰ ਇਹ ਰੋਗ ਸੀ ਤੇ ਉਹਨੂੰ ਆਪ ਨੂੰ ਸੀ, ਪਰ ਉਹਨੇ ਦੱਸਿਆ ਨਹੀਂ। ਉਹਨੇ ਬਾਅਦਾਂ ਮੈਨੂੰ ਦੱਸਿਆ ਜਦੋਂ ਇੱਥੇ ਆਏ ਆ ਤੇ ਉਹਨੇ ਰੱਖ ਲਈ ਆ ਤੇ ਉਹਨੇ ਆਖਿਆ, ਬਾਬਾ ਜੀ, ਮੈਂ ਇੱਕ ਆਹ ਡਾਇਰੀ ਹੈਗੀ ਤੇ ਦਿਓ ਮੈਨੂੰ। ਮੈਂ ਡਾਇਰੀ ਦਿੱਤੀ, ਉਹਨੇ ਆਪਣਾ ਨੰਬਰ ਦਿੱਤਾ। ਉਹਨੇ ਆਖਿਆ, ਬਾਬਾ ਜੀ, ਮੈਂ ਹੱਡੀਆਂ ਵਾਲਾ ਡਾਕਟਰ ਆ ਤੇ ਜੇ ਕਿਸੇ ਨੂੰ ਮਤਲਬ ਉੱਥੇ ਲੋੜ ਹੋਵੇ ਤੇ ਤੁਸੀਂ ਘੱਲਾ ਦਿਓ, ਅਸੀਂ ਜਦੋਂ ਮਰਜ਼ੀ ਘੱਲਾਓਗੇ ਅਸੀਂ ਇਲਾਜ ਉਹਦਾ ਕਰਾਂਗੇ ਫਰੀ, ਕੋਈ ਗੱਲ ਨਹੀਂ। ਉਹਨਾਂ ਨੇ ਘੱਲਾਇਆ। ਇੱਥੇ DGP ਆਈ ਆ 2 ਮਹੀਨੇ ਹੋ ਗਏ ਇੱਥੇ ਜਲੰਧਰ ਦੀ, ਜਿਹੜੀ ਬੀਬੀ ਹਿੰਦੀ ਬੋਲਦੀ ਸੀ, ਇੱਥੇ ਆਈ, 12-13 ਗੱਡੀਆਂ ਉਹਦੇ ਨਾਲ ਆ, ਉਹ ਲੈ ਕੇ ਗਈ ਇੱਥੋਂ ਰੱਖ। ਇੱਥੇ ਇੱਕ ਆਉਂਦੇ ਇੱਥੇ ਫਿਲਮ ਦੇ ਦੋ ਤਿੰਨ ਫਿਲਮ ਦੀਆਂ ਹੀਰੋ ਆਈਆਂ ਬੰਬੇ ਤੋਂ, ਉਹ ਵੀ ਬਿਲਕੁਲ ਠੀਕ ਹੋਈਆਂ ਇੱਥੋਂ ਖੜੀ ਰੱਖ। Canada, America, England, Italy, Kuwait, Bahrain, Saudi Arab, Dubai, ਸਾਰੇ ਦੇਸ਼ਾਂ 'ਚ ਜਾਂਦੀ ਰੱਖ ਬਾਬਾ ਜੀ ਦੀ। ਬਿਲਕੁਲ ਕਿਰਪਾ ਹੁੰਦੀ ਆ, ਰਹਿਮਤਾਂ ਹੁੰਦੀਆਂ।
ਇਹ ਕਿਹੜੀ ਐਡਰੈਸ ਦੇ ਦਿਓ ਬਾਬਾ ਜੀ, ਇਹ?
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਆ, ਸੇਰੋਂ ਦੇ ਲਾਗੇ, ਕਿਉਂਕਿ ਸੇਰੋਂ ਜਿਹੜਾ ਰੋਡ ਆ, ਇਹ ਪੱਕਾ ਰੋਡ ਹਰੀਕੇ ਵਾਲਾ, ਮੋਗਾ, ਫਿਰੋਜ਼ਪੁਰ, ਤਲਵੰਡੀ, ਜੀਰਾ, ਇਹ ਉਦੋਂ ਜ਼ਿਆਦਾ ਸੇਰੋਂ ਉਤਰਨਾ ਵਾ, ਸੇਰੋਂ ਤੋਂ ਲਹਿੰਦੇ ਵਾਲੇ ਬੰਨੇ 2 ਕਿਲੋਮੀਟਰ ਚੰਬਲ ਪਿੰਡ ਆ। ਠੀਕ ਆ, ਚੰਬਲ ਪਿੰਡ ਆ ਲਹਿੰਦੇ ਵਾਲੇ ਬੰਨੇ। ਤੇ ਜੇ ਕਿਸੇ ਨੂੰ ਨਾ ਪਤਾ ਲੱਗੇ ਤੇ ਮੇਰਾ ਨੰਬਰ YouTube ਤੇ ਚੱਲਦਾ, 73473 72573 ਤੇ ਗੱਲ ਕਰ ਲਓ, ਜਦੋਂ ਮਰਜ਼ੀ ਪੁੱਛੋ, 6 ਤੋਂ 6 ਅਸੀਂ ਦੱਸਾਂਗੇ, ਠੀਕ ਆ। ਬਸ ਇਹ ਸਾਰਾ ਗੁਰੂ ਸਾਹਿਬ ਦੀ ਇੱਥੇ ਕਿਰਪਾ ਵਾ, ਬਿਲਕੁਲ ਝੂਠ ਵਾਲੀ ਕੋਈ ਗੱਲ ਨਹੀਂ। ਕਿਸੇ ਕੋਲੋਂ ਅਸੀਂ ਪੈਸਾ ਨਹੀਂ ਲੈਂਦੇ। ਇੱਥੇ ਕਿਸੇ ਦੀ ਮਰਜ਼ੀ, ਜੋ ਮਰਜ਼ੀ ਮੱਥਾ ਟੇਕ ਕੇ 2.25 ਕਿਲੋ ਗੁੜ ਜ਼ਰੂਰੀ ਲਿਆਉਣਾ ਤੇ ਘਰੋਂ ਪਾਣੀ ਧਾਣੀ ਆਪਣਾ ਜਲ ਪਾਣੀ ਛਕ ਕੇ ਆਉਣਾ। ਬਿਲਕੁਲ ਕਿਰਪਾ ਹੋ ਗਈ, ਗਰੰਟਡ ਗੱਲ। ਜਿਹੜਾ ਕੋਈ ਸਾਰਾ ਸਾਰਾ ਸਰੀਰ ਗਲੇ ਵਾਲੇ ਆਉਂਦੇ ਆ, ਘਰਾਂ ਤੋਂ ਕੱਢੇ ਆਉਂਦੇ, ਸਰੀਰ ਮੁਸ਼ਕ ਮਾਰਦਾ, ਕੀੜੇ ਪਏ, ਬਿਲਕੁਲ ਇੱਥੇ ਰਾਜੀ ਹੁੰਦੇ।
ਕਿੰਨੇ ਕੁ ਲੋਕ ਜਿਹੜੇ ਰਾਜੀ ਹੋ ਚੁੱਕੇ ਆ?
ਇੱਥੇ ਜੀ ਮੈਂ ਗਿਣਤੀ ਤੋਂ ਗੱਲ ਬਾਹਰ ਆ। 475 ਸਾਲ ਹੋ ਗਿਆ, ਕਰੋੜ ਨਹੀਂ, ਅਰਬਾਂ ਦੇ ਨਾਲ ਹੀ ਰਾਜੀ ਹੋ ਚੁੱਕੇ, ਅਰਬਾਂ ਦੇ ਨਾਲ, ਕਿੰਨੇ ਅਰਬ ਬੰਦਾ ਰਾਜੀ ਹੋਇਆ। ਹੁਣ ਐਤਵਾਰ 300 ਵੀ ਆ ਜਾਂਦਾ ਵਾ, 200 ਵੀ ਆ ਜਾਂਦਾ, 150 ਆ ਜਾਂਦਾ, ਤੇ ਇਸ ਤਰ੍ਹਾਂ ਅੱਗੋਂ ਪਿੱਛੋਂ 20-25 ਤੇ ਅੱਜ ਵੀ ਆਏ ਆ। ਆ ਜਲੰਧਰ।
ਐਤਵਾਰ ਜ਼ਿਆਦਾ ਸੰਗਤ ਆਉਂਦੀ?
ਐਤਵਾਰ ਜ਼ਿਆਦੀ, ਬਹੁਤ ਜ਼ਿਆਦੀ ਐਤਵਾਰ ਆਉਂਦੀ ਆ। ਅੱਗੋਂ ਪਿੱਛੋਂ 20, 25, 30 ਰੋਜ਼ ਦੇ ਆਉਂਦੇ ਆ। ਹਾਂ।
ਸੋ ਇਹ ਸਨ ਸਾਡੇ ਨਾਲ ਬਾਬਾ ਜੀ, ਜਿਨ੍ਹਾਂ ਨੇ ਦੱਸਿਆ ਕਿ ਇੱਥੋਂ ਅਨੇਕਾਂ ਹੀ ਜਿਹੜੇ ਸੰਗਤਾਂ ਵਾ, ਉਹਨਾਂ ਦੇ ਜਿਹੜੇ ਆ ਇੱਥੋਂ ਰੋਗ ਜਿਹੜੇ ਆ ਉਹ ਦੂਰ ਹੋਏ ਆ ਤੇ ਬਾਬਾ ਸਿੱਧ ਸਰਸਾਈ ਜੀ ਦਾ ਜਿਹੜੇ ਆ ਇਹ ਸਥਾਨ ਆ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਿਨ੍ਹਾਂ ਨੂੰ ਵਰ ਦਿੱਤਾ ਸੀ। ਸੋ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਹੁੰਦਾ ਕਿ ਤੁਹਾਨੂੰ ਗੁਰਧਾਮਾਂ ਦੇ ਦਰਸ਼ਨ ਕਰਾਏ ਜਾਣ ਤੇ ਕੀ ਇੱਥੇ ਵਰ ਮਿਲਿਆ ਵਾ। ਸਾਡਾ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਜਿਹੜਾ ਵਾ ਉਹ ਪਾਉਣ ਦਾ ਮਕਸਦ ਨਹੀਂ ਹੁੰਦਾ, ਪਰ ਜੋ ਗੁਰੂ ਨੇ ਕਹਿੰਦੇ ਬਚਨ ਕੀਤੇ ਨੇ ਉਹ ਅਟਲ ਹੁੰਦੇ ਨੇ ਬਚਨ। ਤੇ ਇੱਥੋਂ ਜਿਹੜੀ ਆ ਸੰਗਤਾਂ ਨੂੰ ਜਿਹੜਾ ਵਾ ਉਹ ਦੁੱਖਾਂ ਦਾ ਨਾਸ ਹੁੰਦਾ ਵਾ ਤੇ ਜਿਹੜੇ ਚਮੜੀ ਦੇ ਰੋਗ ਹੈ, ਚੰਬਲ ਰੋਗ ਆ, ਉਹ ਇੱਥੇ ਦੂਰ ਹੁੰਦੇ ਨੇ। ਸੋ ਸਾਡੀ ਵੀਡੀਓ ਅੱਜ ਦੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਦੇਖਦੇ ਰਹੋ ਤਰਨਤਾਰਨ ਤੋਂ ਕਵਲ ਬੇਗੀਪੁਰ। ਧੰਨਵਾਦ।